ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਹੈ ਕਿ ਇੱਕ ਪਰਿਵਾਰ ਦੇ ਜੀਆਂ ਦੇ ਅੰਦਰ ਇੱਕ ਹੀ ਛੱਤ ਦੇ ਹੇਠਾਂ, ਇੱਕ ਹੀ ਚਾਰ ਦੀਵਾਰੀ ਦੇ ਅੰਦਰ ਰਹਿੰਦਿਆਂ ਰਹਿੰਦਿਆਂ ਦੋ, ਚਾਰ, ਪੰਜ, ਸੱਤ ਮੈਂਬਰ ਜਿੰਨੇ ਵੀ ਘਰ ਦੇ ਹੁੰਦੇ ਨੇ, ਉਹਨਾਂ ਦੇ ਅੰਦਰ ਜਿਹੜੀ ਵਿਰੋਧਤਾ ਬਣ ਜਾਂਦੀ ਹੈ ਨਾ, ਉਹ ਵਿਰੋਧਤਾ ਬਣਦੀ ਬਣਦੀ ਬੜਾ ਵੱਡਾ ਰੂਪ ਧਾਰਨ ਕਰ ਲੈਂਦੀ ਹੈ, ਪ੍ਰਗਾੜ ਰੂਪ ਧਾਰਨ ਕਰ ਲੈਂਦੀ ਹੈ ਤੇ ਪਤਾ ਉਦੋਂ ਹੀ ਲੱਗਦਾ ਹੈ ਜਦੋਂ ਪਰਿਵਾਰ ਬਿਲਕੁਲ ਤਿੱਤਰ ਬਿੱਤਰ ਹੋ ਜਾਂਦਾ ਹੈ, ਬਿਖਰ ਜਾਂਦਾ ਹੈ। ਖੈਰ, ਉਹਦੇ ਵਾਸਤੇ ਮੈਂ ਦੋ ਚਾਰ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਚਾਹਾਂਗਾ। ਹੋ ਸਕਦਾ ਹੈ ਕਿਸੇ ਦੇ ਧਿਆਨ ਵਿੱਚ ਰਹਿ ਜਾਣ ਔਰ ਆਪਣੇ ਪਰਿਵਾਰ ਨੂੰ ਟੁੱਟਣ ਤੋਂ ਬਚਾ ਲਏ, ਖੇਰੂੰ ਖੇਰੂੰ ਹੋਣ ਤੋਂ ਬਚਾ ਲਏ। ਨੰਬਰ ਇੱਕ ਦੇ ਉੱਤੇ, ਜਦੋਂ ਵੀ ਤੁਹਾਡੇ ਕੋਲ ਕੋਈ ਤੀਸਰਾ ਬੰਦਾ ਜਿਹੜਾ ਤੁਹਾਡੇ ਪਰਿਵਾਰ ਦਾ ਮੈਂਬਰ ਨਹੀਂ ਹੈ, ਉਹ ਆਣ ਕੇ ਵਿਰੋਧਤਾ ਕਰਨੀ ਸ਼ੁਰੂ ਕਰਦਾ ਹੈ ਨਾ ਤੁਹਾਡੇ ਹੀ ਪਰਿਵਾਰ ਦੇ ਕਿਸੇ ਦੂਜੇ ਮੈਂਬਰ ਦੀ, ਤੇ ਉਹਦੀ ਗੱਲ ਨੂੰ ਸੁਣ ਕੇ ਨਾਰਾਜ਼ ਹੋਣ ਦੀ ਜਾਚ ਸਿੱਖੋ, ਉਤਸ਼ਾਹ ਨਾ ਵਧਾਓ ਅਗਲੇ ਦਾ, ਮੁਸ਼ਕੜੀਆਂ ਨਾ ਲਓ, ਤਾਂ ਕਿ ਅਗਲੇ ਨੂੰ ਲੱਗੇ ਕਿ ਇਹ ਜੋ ਮੈਂ ਕਹਿ ਰਿਹਾ ਇਹਦੇ ਵਿੱਚ ਹੰਗਾਰਾ ਭਰ ਰਿਹਾ ਹੈ। ਹੁੰਗਾਰਾ ਨਾ ਭਰੋ, ਅਗਲੇ ਨੂੰ ਉਤਸ਼ਾਹਿਤ ਨਾ ਕਰੋ, ਉਹ ਗਲਤ ਹੈ ਤੁਹਾਡੇ ਪਰਿਵਾਰ ਵਾਸਤੇ। ਕਿਹੜਾ ਪਰਿਵਾਰ ਇਦਾਂ ਦਾ ਹੈ ਜਿਸ ਪਰਿਵਾਰ ਦੇ ਅੰਦਰ ਥੋੜਾ ਬਹੁਤ ਮਨਮੁਟਾਵ ਨਹੀਂ ਹੁੰਦਾ, ਚਾਹੇ ਮਾਂ-ਬਾਪ ਹੋਣ, ਭੈਣ ਭਰਾ ਹੋਣ, ਪਤੀ ਪਤਨੀ ਹੋਣ ਜਾਂ ਧੀਆਂ ਪੁੱਤ ਹੋਣ? ਹਰ ਪਰਿਵਾਰ ਦੇ ਅੰਦਰ ਥੋੜਾ ਬਹੁਤ ਚੱਲਦਾ ਹੈ, ਅਪ ਡਾਊਨ ਚੱਲਦਾ ਹੈ, ਥੋੜਾ ਬਹੁਤਾ ਲੜਾਈ ਝਗੜਾ ਚੱਲਦਾ ਹੈ, ਪਰ ਮਾਮੂਲੀ ਜਿਹਾ। ਪਰ ਉਸ ਗੱਲ ਨੂੰ ਲੈ ਕੇ ਜੇ ਕੋਈ ਥਰਡ ਪਰਸਨ ਆਣ ਕੇ ਤੁਹਾਡੇ ਵਿੱਚ ਇੰਟਰਫੇਅਰ ਕਰਦਾ ਹੈ, ਤੁਸੀਂ ਮੁਸ਼ਕੜੀਆਂ ਲੈ ਕੇ ਉਹਦੀ ਗੱਲ ਸੁਣਨੀ ਸ਼ੁਰੂ ਕਰ ਦਿੰਦੇ ਹੋ, ਤੇ ਤੁਸੀਂ ਆਪਣੇ ਪੈਰਾਂ ਦੇ ਉੱਤੇ ਆਪ ਕੁਹਾੜੀ ਮਾਰਨ ਦਾ ਯਤਨ ਕਰ ਰਹੇ ਹੋ। ਜੇ ਉਹਦੀ ਗੱਲ ਸੁਣਦਿਆਂ ਸੁਣਦਿਆਂ ਤੁਸੀਂ ਥੋੜਾ ਜਿਹਾ ਵੀ ਮੁਸਕਰਾ ਪਏ ਨਾ, ਤੇ ਅਗਲੇ ਦੇ ਕੋਲ ਇਸ਼ਾਰਾ ਪਤਾ ਕੀ ਜਾਣਾ ਹੈ ਵੀ ਇਹ ਗੱਲ ਸੁਣਨੀ ਚਾਹੁੰਦਾ ਹੈ, ਮੈਂ ਹੋਰ ਝੂਠ ਸੱਚ ਜੋੜ ਕੇ ਇਹਨੂੰ ਸੁਣਾਵਾਂ, ਇਹ ਹਮਾਇਤ ਕਰ ਰਿਹਾ ਹੈ, ਜੋ ਮੈਂ ਕਹਿ ਰਿਹਾ ਇਸ ਗੱਲ ਦੀ ਹਾਮੀ ਭਰਦਾ ਹੈ, ਹਮਾਇਤ ਕਰਦਾ ਹੈ, ਮੈਂ ਹੋਰ ਸੁਣਾਵਾਂ, ਜੋ ਤੁਹਾਡੇ ਪਰਿਵਾਰਿਕ ਏਕਤਾ ਵਾਸਤੇ ਜ਼ਹਿਰ ਦਾ ਕੰਮ ਕਰੇਗੀ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਾ ਕਰੋ। ਜਦੋਂ ਤੁਸੀਂ ਉਹਦੀ ਹਮਾਇਤ ਕਰਦੇ ਹੋ ਨਾ, ਤੇ ਸਮਝ ਲਓ ਵੀ ਅਗਲੇ ਵਾਸਤੇ ਰਾਹ ਖੁੱਲਾ ਕਰ ਰਹੇ ਹੋ। ਇਦਾਂ ਸਮਝ ਲਓ ਤੁਹਾਡੇ ਦਰਵਾਜ਼ੇ ਦੇ ਉੱਤੇ ਆਣ ਕੇ ਜਦੋਂ ਕੋਈ ਦਰਵਾਜ਼ਾ ਨੌਕ ਕਰਦਾ ਹੈ ਨਾ, ਦਰਵਾਜ਼ਾ ਖੜਕਾਉਂਦਾ ਹੈ, ਤੁਸੀਂ ਦਰਵਾਜ਼ਾ ਖੋਲ ਦਿੰਦੇ ਹੋ, ਉਹਨੂੰ ਜੀ ਆਇਆਂ ਕਹਿੰਦੇ ਹੋ, ਆਪਣੇ ਘਰ ਦੇ ਡਰਾਇੰਗ ਰੂਮ ਤੱਕ ਲੈ ਕੇ ਚਲੇ ਜਾਂਦੇ ਹੋ, ਸੋਫੇ ਤੇ ਬਿਠਾਉਂਦੇ ਹੋ। ਇਹਦਾ ਮਤਲਬ ਇਹ ਹੋਇਆ ਵੀ ਜਿਹੜਾ ਦਰਵਾਜ਼ੇ ਦੇ ਉੱਤੇ ਸੀ ਉਹਨੂੰ ਅੰਦਰ ਆਉਣ ਵਾਸਤੇ ਤੁਸੀਂ ਦਰਵਾਜ਼ਾ ਖੋਲ ਕੇ ਐਂਟਰੀ ਦਿੱਤੀ ਹੈ।
ਜਿਹੜਾ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਦੀ ਵਿਰੋਧਤਾ ਕਰ ਰਿਹਾ ਹੈ ਔਰ ਝੂਠ ਸੱਚ ਦਾ ਲੱਗ ਲਬੇੜ ਲਾ ਕੇ ਕਰ ਰਿਹਾ ਹੈ, ਤੁਸੀਂ ਉਹਦੇ ਸਾਹਮਣੇ ਗੱਲਾਂ ਸੁਣਨ ਲੱਗ ਪਏ, ਮੁਸਕਰਾਉਣ ਲੱਗ ਪਏ, ਉਹਦਾ ਮੂੰਹ ਨਾ ਭੰਨਿਆ, ਮੂੰਹ ਨਾ ਤੋੜਿਆ, ਉਹਨੂੰ ਜਵਾਬ ਨਾ ਦਿੱਤਾ, ਤੇ ਸਮਝ ਲਓ ਵੀ ਤੁਸੀਂ ਉਹਦੇ ਲਈ ਦਰਵਾਜ਼ਾ ਖੋਲ੍ਹ ਦਿੱਤਾ ਹੈ। ਐਵੇਂ ਸਮਝ ਲਓ ਤੁਸੀਂ ਉਹਨੂੰ ਡਰਾਇੰਗ ਰੂਮ ਦੇ ਅੰਦਰ ਬਿਠਾ ਲਿਆ ਹੈ, ਉਹਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਹੈ। ਜਦੋਂ ਕੋਈ ਗੱਲ ਕਰਦਾ ਹੈ, ਬੜਾ ਸਿੰਪਲ ਜਿਹਾ ਲਫ਼ਜ਼ ਹੈ, ਉਹਨੂੰ ਕਹੋ ਸਾਡੇ ਪਰਿਵਾਰ ਦੀ ਗੱਲ ਹੈ ਨਾ, ਅਸੀਂ ਪਰਿਵਾਰ ਦੇ ਜੀ ਸਾਰੇ ਆਪਸ ਦੇ ਅੰਦਰ ਬਹਿ ਕੇ ਨਜਿੱਠ ਲਵਾਂਗੇ, ਜੇ ਲੋੜ ਪਈ ਤੇ ਭਰਾ ਤੈਨੂੰ ਜ਼ਰੂਰ ਸੱਦ ਲਵਾਂਗੇ। ਤੇ ਜੇ ਅਗਲਾ ਫਿਰ ਵੀ ਨਾ ਹਟੇ ਤੇ ਫਿਰ ਥੋੜਾ ਜਿਹਾ ਖਰਵੇ ਢੰਗ ਦੇ ਨਾਲ ਪੇਸ਼ ਆਓ। ਕਿਸੇ ਦੀ ਕੀ ਹਿੰਮਤ ਹੈ ਵੀ ਸਾਡੇ ਪਰਿਵਾਰ ਦੇ ਸਬੰਧ ਵਿੱਚ ਕੋਈ ਗੱਲ ਕਰੇ। ਜਦੋਂ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਅਗਲਾ ਸੁਣਾਉਂਦਾ ਹੈ, ਜਦੋਂ ਤੁਸੀਂ ਐਕਸੈਪਟ ਕਰਦੇ ਹੋ ਅਗਲੇ ਦਾ ਹੌਸਲਾ ਵੱਧ ਜਾਂਦਾ ਹੈ। ਨੰਬਰ ਦੋ, ਜਦੋਂ ਤੁਸੀਂ ਗੱਲਾਂ ਸੁਣਦੇ ਸੁਣਦੇ ਇਹ ਗੱਲ ਕਹਿ ਦਿੰਦੇ ਹੋ, ਅੱਛਾ ਹੋਰ ਦੱਸ ਖਾਂ ਭਲਾ ਮੇਰੇ ਬਾਰੇ ਕੀ ਕੀ ਗੱਲਾਂ ਕਰਦਾ ਸੀ। ਉਹ ਕਮਲਿਓ, ਉਹ ਹੋ ਸਕਦਾ ਹੈ ਝੂਠ ਬੋਲ ਕੇ ਤੁਹਾਨੂੰ ਲੜਾਉਣਾ ਚਾਹੁੰਦਾ ਹੋਵੇ, ਹੋ ਸਕਦਾ ਹੈ, ਤੇ ਤੁਸੀਂ ਉਹਦੀ ਲੜਾਈ ਨੂੰ ਐਕਸੈਪਟ ਕਰ ਰਹੇ ਹੋ, ਗੱਲਾਂ ਨੂੰ ਪ੍ਰਵਾਨ ਕਰ ਰਹੇ ਹੋ। ਜਾਂ ਤੁਸੀਂ ਇਦਾਂ ਕਹਿ ਦਿੱਤਾ ਨਾ, ਅੱਛਾ ਮੈਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਇਹ ਮੇਰੇ ਵਿਰੋਧ ਵਿੱਚ ਗੱਲਾਂ ਕਰਦਾ ਹੈ, ਚੰਗਾ ਹੋਇਆ ਅੱਜ ਤੂੰ ਮੈਨੂੰ ਦੱਸ ਦਿੱਤਾ ਹੈ। ਨੂੰਹ ਸੱਸ ਬਾਰੇ ਕਵੇ, ਸੱਸ ਨੂੰਹ ਬਾਰੇ ਕਵੇ, ਭਰਾ ਭਰਾ ਬਾਰੇ ਕਵੇ, ਬੱਚੇ ਮਾਂ-ਬਾਪ ਬਾਰੇ ਕਹਿਣ, ਮਾਂ-ਬਾਪ ਬੱਚਿਆਂ ਬਾਰੇ ਕਹਿਣ। ਇਹ ਬਹੁਤ ਵੱਡਾ ਜ਼ਹਿਰ ਹੈ ਜੋ ਤੁਹਾਡੇ ਪਰਿਵਾਰ ਨੂੰ ਇਕੱਠਿਆਂ ਨਹੀਂ ਰਹਿਣ ਦੇਗਾ। ਇਹਨਾਂ ਗੱਲਾਂ ਨੂੰ ਭੁੱਲ ਕੇ ਵੀ ਪ੍ਰਵਾਨ ਨਾ ਕਰੋ। ਬੜੀ ਸਖਤੀ ਦੇ ਨਾਲ ਪੇਸ਼ ਆਓ। ਜਿਹੜਾ ਚੁਗਲੀ ਕਰਦਾ ਹੈ, ਤੁਹਾਡੇ ਪਰਿਵਾਰ ਨੂੰ ਬਖੇਰਨਾ ਚਾਹੁੰਦਾ ਹੈ, ਉਹਨੂੰ ਕਹੋ ਮੇਰੇ ਪਰਿਵਾਰ ਦੀ ਗੱਲ ਹੈ, ਮੈਂ ਆਪੇ ਨਜਿੱਠ ਲਵਾਂਗਾ, ਤੂੰ ਆਪਣਾ ਰਾਹ ਫੜ, ਚੱਲਦਾ ਬਣ। ਨਹੀਂ ਤੇ ਪਤਾ ਕੀ ਹੋਏਗਾ, ਜਿਹੜਾ ਗੱਲ ਕਰ ਰਿਹਾ ਹੈ ਉਹਦੀ ਗੱਲ ਸੁਣੀ ਤੇ ਤੁਸੀਂ ਆਪਣੇ ਕੋਲੋਂ ਦੋ ਚਾਰ ਗੱਲਾਂ ਹੋਰ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ, ਗੱਲ ਦਾ ਰੂਪ ਬਦਲ ਗਿਆ, ਗੱਲ ਵੱਡੀ ਹੋ ਗਈ। ਹੁਣ ਤੁਸੀਂ ਪਰਿਵਾਰ ਦੇ ਮੈਂਬਰਾਂ ਦੇ ਅੰਦਰ ਬਹਿ ਕੇ ਅੱਜ ਮੈਨੂੰ ਫਲਾਣੇ ਨੇ ਕਿਹਾ, ਇਹਨੇ ਮੇਰੇ ਵਿਰੁੱਧ ਇਦਾਂ ਬੋਲਿਆ, ਇਹਨੇ ਮੇਰੇ ਵਿਰੁੱਧ ਇਦਾਂ ਬੋਲਿਆ, ਗੱਲ ਵੱਡੀ ਬਣ ਗਈ। ਅਗਲਾ ਕਹਿੰਦਾ ਮੈਨੂੰ ਤੇ ਪਤਾ ਵੀ ਨਹੀਂ, ਉਹ ਝੂਠ ਬੋਲ ਕੇ ਤੈਨੂੰ ਭੜਕਾ ਗਿਆ ਤੇ ਤੂੰ ਭੜਕ ਗਿਆ ਤੇ ਆਣ ਕੇ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਕਦੇ ਵੀ ਕਿਸੇ ਥਰਡ ਪਰਸਨ ਦੀ ਗੱਲ ਸੁਣਨ ਤੋਂ ਬਾਅਦ ਉਹਦੀ ਗੱਲ ਵਧਣ ਨਾ ਦਿਓ, ਉੱਥੇ ਨਾਲ ਦੀ ਨਾਲ ਉਹਨੂੰ ਬ੍ਰੇਕ ਦਿਓ, ਨਾਲ ਦੀ ਨਾਲ ਉਹਨੂੰ ਰੋਕ ਦਿਓ ਤੇ ਨਾਲੋਂ ਨਾਲ ਉਸ ਗੱਲ ਨੂੰ ਜਿਉਂ ਦੀ ਤਿਉਂ ਆਪਣੇ ਘਰ ਦੇ ਮੈਂਬਰਾਂ ਦੇ ਕੋਲ ਵੀ ਸ਼ੇਅਰ ਨਾ ਕਰੋ, ਸਾਂਝੀ ਨਾ ਕਰੋ। ਮੈਂ ਇੱਕ ਗੱਲ ਤੇ ਬੜਾ ਹੈਰਾਨ ਹੁੰਨਾ, ਜਿਸ ਘਰ ਵਿੱਚ ਤੁਹਾਨੂੰ ਦਸ ਸਾਲ, ਵੀਹ ਸਾਲ, ਤੀਹ ਸਾਲ, ਚਾਲੀ ਸਾਲ ਰਹਿੰਦਿਆਂ ਹੋ ਗਏ, ਜੇ ਤੁਹਾਨੂੰ ਤੁਹਾਡੇ ਪਰਿਵਾਰ ਦੇ ਜੀਆਂ ਦਾ ਨਹੀਂ ਪਤਾ ਲੱਗਾ, ਤੁਸੀਂ ਦੂਜੇ ਦੇ ਕਹੇ ਭੜਕ ਗਏ, ਤੇ ਤੁਸੀਂ ਸਿਆਣੇ ਕਿੱਦਾਂ ਹੋਏ ਫਿਰ? ਤੁਸੀਂ ਤੇ ਫਿਰ ਮਹਾਂ ਕਮਲੇ ਹੋ ਕੇ ਨਿਬੜੇ, ਮਹਾਂ ਕਮਲੇ ਹੋ ਕੇ ਸਾਹਮਣੇ ਆਏ। ਕਿਸੇ ਨੇ ਅੱਗ ਲਾਈ, ਤੁਹਾਡੇ ਘਰ ਉਹ ਬਲ ਪਈ, ਕਿਸੇ ਨੇ ਭੜਕਾਉਣਾ ਚਾਹਿਆ, ਤੁਸੀਂ ਭੜਕ ਗਏ, ਫਿਰ ਤੁਸੀਂ ਸਿਆਣੇ ਕਿਵੇਂ ਹੋਏ? ਅਗਲਾ ਦੋ ਦਿਨ ਤੁਹਾਡੇ ਘਰ ਵਿੱਚ ਆਣ ਕੇ ਬੈਠਾ, ਉਹਨੇ ਗੱਲ ਕੰਨੀਂ ਪਾਈ, ਹੋ ਸਕਦਾ ਤੁਹਾਡੀ ਪਰਖ ਕਰਨ ਵਾਸਤੇ ਹੀ ਤੁਹਾਡੇ ਕੰਨਾਂ ਵਿੱਚ ਪਾਈ ਹੋਵੇ, ਤੁਸੀਂ ਭੜਕ ਗਏ, ਫਿਰ ਤੁਸੀਂ ਸਿਆਣੇ ਹੋਏ ਜਾਂ ਕਮਲੇ ਹੋਏ, ਆਪੇ ਹੀ ਫੈਸਲਾ ਕਰਕੇ ਦੱਸਿਓ। ਕਿਸੇ ਦੀ ਅੱਗ ਲਾਇਆਂ ਆਪਣੇ ਘਰ ਨੂੰ ਬਲਣ ਨਾ ਦਿਓ, ਉਹਨੂੰ ਅੱਗ ਨੂੰ ਨਾਲ ਨਾਲ ਰੋਕੋ, ਸਿਆਣਪ ਤੁਹਾਡੀ ਇਹਦੇ ਅੰਦਰ ਹੈ। ਇਹਨਾਂ ਸਾਰੀਆਂ ਗੱਲਾਂ ਦਾ ਮਤਲਬ ਇੱਕ ਹੀ ਹੁੰਦਾ ਹੈ ਵੀ ਤੁਹਾਡੇ ਅੰਦਰ ਨਫ਼ਰਤ ਪਹਿਲਾਂ ਦੱਬੀ ਸੀ, ਬਸ ਦੂਜੇ ਨੇ ਬਲਦੀ ਬਲਦੀ ਚੰਗਾਰੀ ਸੁੱਟੀ ਹੈ, ਤੁਹਾਡੇ ਅੰਦਰ ਦੀ ਅੱਗ ਪ੍ਰਗਾੜ ਰੂਪ ਬਣ ਕੇ ਬਾਹਰ ਆ ਗਈ। ਜਿਵੇਂ ਲੱਕੜਾਂ ਦਾ ਬੜਾ ਵੱਡਾ ਢੇਰ ਹੋਵੇ ਨਾ, ਤੇ ਲੱਕੜਾਂ ਦੇ ਢੇਰ ਨੂੰ ਬਾਲਣ ਵਾਸਤੇ, ਰਾਖ ਕਰਨ ਵਾਸਤੇ ਬਹੁਤ ਵੱਡੀ ਅੱਗ ਦੀ ਲੋੜ ਨਹੀਂ। ਇੱਕ ਛੋਟੀ ਜਿਹੀ ਚੰਗਾਰੀ ਲੱਕੜਾਂ ਦੇ ਢੇਰ ਦੇ ਹੇਠਾਂ ਰੱਖ ਦਿਓ, ਮਣਾਂ ਮੂਈ, ਕੁਇੰਟਲਾਂ ਮੂਈ, ਟੰਨਾਂ ਦੇ ਹਿਸਾਬ ਨਾਲ ਲੱਕੜਾਂ ਤਬਾਹ ਹੋ ਜਾਣਗੀਆਂ, ਜੰਗਲਾਂ ਦੇ ਜੰਗਲ ਤਬਾਹ ਹੋ ਜਾਂਦੇ ਨੇ। ਐਦਾਂ ਤੇ ਨਹੀਂ ਕੋਈ ਕਰ ਰਿਹਾ ਵੀ ਤੁਹਾਡੇ ਘਰ ਦੇ ਅੰਦਰ ਚੰਗਾਰੀ ਸੁੱਟ ਰਿਹਾ ਹੋਵੇ ਤੇ ਤੁਹਾਡੇ ਅੰਦਰ ਅੱਗ ਪਹਿਲਾਂ ਹੀ ਦੱਬੀ ਹੋਵੇ ਤੇ ਤੁਸੀਂ ਬਲ ਗਏ ਤੇ ਘਰ ਤਬਾਹ ਕਰ ਲਿਆ। ਜਦੋਂ ਕਿਸੇ ਦੀ ਗੱਲ ਸੁਣ ਕੇ ਤੁਸੀਂ ਆਪਣੇ ਘਰ ਦੇ ਅੰਦਰ ਕਲੇਸ਼ ਪਾਉਣਾ ਸ਼ੁਰੂ ਕਰਦੇ ਹੋ, ਤੇ ਇਹਦਾ ਮਤਲਬ ਇਹ ਹੋਇਆ ਵੀ ਉਸ ਮੈਂਬਰ ਵਾਸਤੇ, ਘਰ ਦੇ ਜੀ ਵਾਸਤੇ ਤੁਹਾਡੇ ਵਿੱਚ ਨਫ਼ਰਤ ਪਹਿਲਾਂ ਦੱਬੀ ਸੀ, ਬਸ ਕਿਸੇ ਨੇ ਉਸ ਨਫ਼ਰਤ ਨੂੰ ਵੇਖ ਲਿਆ ਤੇ ਤੁਹਾਡੇ ਘਰ ਦੇ ਅੰਦਰ ਚੰਗਾਰੀ ਸੁੱਟ ਦਿੱਤੀ ਹੈ, ਚੁਗਲੀ ਸੁੱਟ ਦਿੱਤੀ ਹੈ, ਲੂਤੀ ਲਾ ਦਿੱਤੀ ਹੈ, ਤੁਸੀਂ ਬਲ ਗਏ, ਹੈਨਾ। ਕਦੇ ਵੀ ਵਿਸ਼ਵਾਸ ਨਾ ਕਰੋ ਥਰਡ ਪਰਸਨ ਦਾ, ਮੇਰੀ ਪਤਨੀ ਕੀ ਕਰਦੀ ਹੈ, ਪਤੀ ਕੀ ਕਰਦਾ ਹੈ, ਭੈਣ, ਭਾਈ, ਮਾਂ, ਬਾਪ, ਦੂਜੇ ਤੀਜੇ ਘਰ ਦੇ ਸਾਰੇ ਜੀਆਂ ਬਾਰੇ। ਉਹਨੂੰ ਕਹੋ ਮੈਂ ਜਾਣਨਾ, ਮੈਂ ਵੀਹ ਸਾਲ ਮੇਰੀ ਉਮਰ ਹੋ ਗਈ ਘਰ ਦੇ ਵਿੱਚ ਰਹਿੰਦਿਆਂ, ਮੈਨੂੰ ਪਤਾ ਨਹੀਂ ਮੇਰੇ ਮਾਂ-ਬਾਪ ਕਿੱਦਾਂ ਦੇ ਨੇ, ਮੇਰੇ ਭੈਣ ਭਰਾ ਕਿੱਦਾਂ ਦੇ ਨੇ। ਮੈਂ ਚਾਲੀ ਸਾਲ ਦਾ ਹੋ ਗਿਆ, ਮੈਨੂੰ ਸਮਝ ਨਹੀਂ ਆਈ, ਮੈਂ ਸੱਠ ਸਾਲ ਦਾ ਹੋ ਗਿਆ, ਮੈਨੂੰ ਸਮਝ ਨਹੀਂ ਮੇਰੇ ਬੱਚੇ ਕਿੱਦਾਂ ਦੇ ਨੇ। ਤੂੰ ਦੱਸੇਗਾ ਮੈਨੂੰ ਮੇਰੇ ਬੱਚੇ ਕਿੱਦਾਂ ਦੇ ਨੇ? ਬਿਲਕੁਲ ਬਰਦਾਸ਼ਤ ਨਾ ਕਰੋ। ਤੋ ਜਿਹੜੀ ਅੰਦਰੂਨੀ ਪਰਿਵਾਰ ਦੀ ਵਿਰੋਧਤਾ ਹੁੰਦੀ ਹੈ, ਹੁੰਦੀ ਹੈ ਥੋੜ੍ਹੀ ਬਹੁਤੀ ਹਰ ਪਰਿਵਾਰ ਵਿੱਚ ਹੁੰਦੀ ਹੈ, ਕਿਉਂਕਿ ਗੱਲਾਂ ਬਾਤਾਂ ਦਾ ਤਕਰਾਰ, ਕਿਸੇ ਸਲਾਹ ਮਸ਼ਵਰੇ ਦਾ ਤਕਰਾਰ, ਉਹਨੂੰ ਘਰ ਵਿੱਚ ਬਹਿ ਕੇ ਨਜਿੱਠ ਲਈਦਾ ਹੈ, ਰੌਲਾ ਨਹੀਂ ਪਾਈਦਾ ਹੁੰਦਾ। ਲੜਾਈ ਸਿਆਣਿਆਂ ਦੀ ਉਹੀ ਗਿਣੀ ਜਾਂਦੀ ਜਿਹੜੀ ਘਰ ਦੀ ਚਾਰ ਦੀਵਾਰੀ ਨੂੰ ਉਲੰਘ ਕੇ ਗਲੀਆਂ ਵਿੱਚ ਨਾ ਜਾਏ, ਪਿੰਡ ਵਿੱਚ ਨਾ ਜਾਏ, ਬਾਜ਼ਾਰ ਵਿੱਚ ਨਾ ਜਾਏ। ਸਿਆਣੇ ਬਣੋ, ਆਪਣੇ ਘਰ ਨੂੰ ਸੰਭਾਲੋ, ਘਰ ਤੁਹਾਡਾ ਹੈ, ਲਾਭ ਤੁਹਾਡਾ ਹੈ। ਜੇ ਨਹੀਂ ਸੰਭਾਲੋਗੇ ਨੁਕਸਾਨ ਵੀ ਤੁਹਾਡਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।